ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ ਅੱਜ ਕਿਚਨ ਦੇ ਵਿੱਚ। ਸੋ ਅੱਜ ਬਣ ਰਹੀ ਹੈ ਜੀ ਸ਼ੂਗਰ ਦੇ ਜੋ ਮਰੀਜ਼ ਹੁੰਦੇ ਹਨ ਉਹਨਾਂ ਲਈ ਸਪੈਸ਼ਲ ਪੰਜੀਰੀ ਹੈ ਜੀ। ਇਹ ਮੇਥਿਆਂ ਵਾਲੀ ਪੰਜੀਰੀ ਹੈ, ਕਿਉਂਕਿ ਇਸ ਪੰਜੀਰੀ ਦੇ ਖਾਣ ਨਾਲ ਸ਼ੂਗਰ ਵਾਲੇ ਦਾ ਸ਼ੂਗਰ ਕੰਟਰੋਲ ਵਿੱਚ ਵੀ ਰਹਿੰਦਾ ਹੈ ਤੇ ਉਹਨੂੰ ਹੈ ਨਾ ਜੋ ਪ੍ਰੋਪਰ ਪ੍ਰੋਟੀਨਸ ਮਿਲਣ, ਜੋ ਵੀ ਹੈ ਨਾ ਸਾਰਾ ਕੁਛ ਉਹਨੂੰ ਪ੍ਰੋਪਰ ਮਿਲ ਵੀ ਜਾਂਦਾ ਅਤੇ ਉਹਦੀ ਬੋਡੀ ਬਿਲਕੁਲ ਸਹੀ ਰਹਿੰਦੀ ਹੈ, ਸ਼ੂਗਰ ਵੀ ਕੰਟਰੋਲ 'ਚ ਰਹਿੰਦਾ ਜੀ। ਸੋ ਇਹ ਪੰਜੀਰੀ ਇੱਦਾਂ ਹੈ ਜੀ, ਇਹ ਸਿਆਲ ਦੇ ਵਿੱਚ ਹੀ ਪੈਂਦੀ ਹੈ, ਕਿਉਂਕਿ ਗਰਮੀ ਦੇ ਵਿੱਚ ਇਹ ਜ਼ਿਆਦਾ ਗਰਮੀ ਹੋ ਜਾਂਦੀ ਹੈ, ਕਿਉਂਕਿ ਇਸ ਦੇ ਵਿੱਚ ਮੇਥੇ ਪੈਂਦੇ ਨੇ, ਹੋਰ ਬਹੁਤ ਹੀ ਜ਼ਿਆਦਾ ਸਮਾਨ ਪੈਂਦਾ ਹੈ ਜੀ, ਹੋਰ ਬਹੁਤ ਦਵਾਈਆਂ ਪੈਂਦੀਆਂ ਨੇ, ਹੈ ਨਾ ਜੀ। ਬਿਲਕੁਲ ਜੋ ਦਵਾਈਆਂ ਨੇ ਉਹ ਸਾਰੀਆਂ ਹੀ ਦੇਸੀ ਨੇ ਜੀ, ਜੜੀ ਬੂਟੀਆਂ ਵਾਲੀਆਂ ਨੇ, ਜੋ ਕਿ ਆਮ ਆਪਣੇ ਦੁਕਾਨਾਂ ਤੋਂ, ਹੱਟੀਆਂ ਤੋਂ ਮਿਲ ਜਾਂਦੀਆਂ ਨੇ ਜੀ ਆਸਾਨ ਜਿਹੇ ਤਰੀਕੇ ਨਾਲ। ਸੋ ਆਪਾਂ ਅੱਜ ਬਣਾਉਣ ਜਾ ਰਹੇ, ਸੋ ਮੈਂ ਸੋਚਿਆ ਜੀ ਕਿਉਂ ਨਾ ਆਪਾਂ ਨਾ ਇਹਦੀ ਵੀ ਰੈਸਪੀ ਸ਼ੇਅਰ ਕਰ ਦਈਏ, ਕਿਉਂਕਿ ਬਹੁਤ ਨੇ ਜੀ ਜਿਹੜੇ ਵਿਚਾਰੇ ਸ਼ੂਗਰ ਦੇ ਮਰੀਜ਼ ਨੇ, ਕਿਉਂਕਿ ਉਹ ਠੰਡ ਦੇ ਵਿੱਚ ਸਾਰੇ ਬੈਠੇ ਲੱਡੂ ਖਾ ਰਹੇ ਹੁੰਦੇ ਨੇ ਤੇ ਉਹ ਵਿਚਾਰਾ ਹੈ ਨਾ ਬੈਠੇ ਦੇਖ ਰਿਹਾ ਹੁੰਦਾ ਸ਼ੂਗਰ ਦਾ ਪੇਸ਼ੈਂਟ ਵੀ ਮੈਂ ਕੀ ਖਾਵਾਂ। ਸੋ ਇਹ ਪੰਜੀਰੀ ਉਹਨਾਂ ਲਈ ਹੈ ਜੀ ਸਪੈਸ਼ਲ। ਸੋ ਕਿੱਦਾਂ ਬਣਦੀ ਹੈ, ਸਾਰੀਆਂ ਚੀਜ਼ਾਂ ਸਪੈਸ਼ਲ ਨੇ ਜੀ, ਘਰ ਹੀ ਬਣਦੀਆਂ ਨੇ, ਘਰ ਹੀ ਬਣਾਈਆਂ ਜਾਂਦੀਆਂ ਨੇ, ਮਤਲਬ ਕਿ ਆਪਾਂ ਘਰ ਹੀ ਪੀਸਾਂਗੇ ਉਹਨਾਂ ਨੂੰ, ਆਪਣੇ ਹੱਥਾਂ ਨਾਲ ਤਿਆਰ ਕਰਾਂਗੇ, ਕਿਉਂਕਿ ਕੋਈ ਵੀ ਚੀਜ਼ ਜੇ ਆਪਾਂ ਬਾਹਰੋਂ ਐਡ ਕਰਦੇ ਹਾਂ ਲੈ ਕੇ, ਚਾਹੇ ਉਹ ਆਟਾ ਹੋ ਗਿਆ, ਚਾਹੇ ਉਹ ਬੇਸਣ ਹੋ ਗਿਆ, ਉਹ ਨਹੀਂ ਠੀਕ ਰਹਿੰਦਾ। ਆਪਾਂ ਘਰ ਹੀ ਸਾਰਾ ਕੁਛ ਬਣਾਵਾਂਗੇ ਤੇ ਐਡ ਕਰਾਂਗੇ। ਇਸ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ, ਦੇਖੋ ਇਹ ਹੈਗੀ ਹੈ ਜੀ ਬੇਸਣ ਦੀ ਪੰਜੀਰੀ, ਠੀਕ ਹੈ ਜੀ। ਬੇਸਣ ਦੀ ਪੰਜੀਰੀ ਕਿੱਦਾਂ ਬਣਦੀ ਹੈ ਜੀ? ਇਹ ਸਿਰਫ ਔਰ ਸਿਰਫ ਇਹਦੇ ਵਿੱਚ ਬੇਸਣ ਹੀ ਹੋਏਗਾ ਜੀ, ਕਿਉਂਕਿ ਆਟਾ ਤਾਂ ਫਿਰ ਸ਼ੂਗਰ ਹੈ ਨਾ ਜੀ। ਸੋ ਆਹ ਦੇਖੋ, ਇਹ ਹੈਗੇ ਨੇ ਜੀ ਛੋਲੇ ਭੁੰਨੇ ਹੋਏ। ਇਹ ਮੈਂ ਲਗੇ ਇਹ 2 ਕਿਲੋ ਘੀ ਦੀ ਪੰਜੀਰੀ ਬਣਾਉਣੀ ਹੈ ਜੀ ਆਪਾਂ ਨੇ। ਸੋ ਉਸ ਦੇ ਲਈ ਆਪਾਂ ਨੂੰ 5 ਪੈਕਟ ਚਾਹੀਦੇ ਨੇ, ਠੀਕ ਹੈ ਜੀ। ਸੋ ਇਹ 5 ਪੈਕਟ ਸੀਗੇ ਵਿਦਆਊਟ ਛਿਲਕੇ ਵਾਲੇ ਆ, ਦੇਖੋ ਛਿਲਕਾ ਨਹੀਂ ਹੈਗਾ ਇਹਨਾਂ ਦਾ। ਸੋ ਇਹ ਮੈਂ ਆਪਣੇ ਆਪ ਪੀਸ ਲੈਣੇ ਨੇ ਜੀ ਗ੍ਰਾਈਂਡਰ ਦੇ ਵਿੱਚ। ਆਹ ਦੇਖੋ ਪੀਸ ਲਏ ਨੇ ਜੀ, ਥੋੜ੍ਹਾ ਬਹੁਤਾ ਤਾਂ ਮੈਂ ਪੀਸ ਲਿਆ ਜੀ, ਥੋੜ੍ਹੇ ਬਹੁਤੇ ਰਹਿ ਗਏ ਨੇ। ਆ ਦੇਖੋ ਬਣ ਕੇ ਬੇਸਣ ਬਿਲਕੁਲ ਰੈਡੀ ਹੈ ਜੀ। ਸੋ ਇਹ ਆਪਾਂ ਨੇ ਘਰਾਂ ਹੀ ਤਿਆਰ ਕਰਨਾ ਹੈ ਸਾਰਾ ਕੁਛ, ਠੀਕ ਹੈ ਜੀ। ਤੇ ਇਸ ਦੇ ਵਿੱਚ ਹੋਰ ਮੈਂ ਆਪ ਜੀ ਨੂੰ ਦੱਸਦਾ, ਦੇਸੀ ਘੀ ਵੀ ਆਪਣਾ ਘਰ ਦਾ ਹੋਏਗਾ ਜੀ, ਠੀਕ ਹੈ ਜੀ, ਕਿਉਂਕਿ ਬਾਹਰ ਵਾਲਾ ਬਿਲਕੁਲ ਭਰੋਸਾ ਨਹੀਂ ਹੈਗਾ, ਬਿਲਕੁਲ ਵੀ ਨਹੀਂ। ਤੋਬਾ ਤੋਬਾ, ਕਿਉਂਕਿ ਜਿੰਨਾ ਮਰਜ਼ੀ ਕੋਈ ਕਹਿ ਦੇ ਵੀ ਇਹ ਪਿਓਰ ਹੈ, ਪਿਓਰ ਹੈ, ਪਿਓਰ ਹੈ, ਆਪਾਂ ਕਿਹੜਾ ਉੱਥੇ ਖੜ੍ਹੇ, ਠੀਕ ਹੈ ਨਾ ਜੀ। ਉਹਨਾਂ ਨੇ ਕਿਹੜਾ ਮੱਝਾਂ ਚੋਈਆਂ ਸੀ। ਹੁਣ ਤੁਸੀਂ ਦੇਖ ਲਓ ਵਾਹਿਗੁਰੂ ਜੀ ਵੀ ਮਤਲਬ ਇੰਨੇ ਦਿਨਾਂ ਦੀ ਮਿਹਨਤ ਨਾਲ 2 ਕਿਲੋ ਘੀ ਨਿਕਲਦਾ ਹੈ, ਹੈ ਨਾ।
ਇੰਨਾ ਦੁੱਧ ਇਕੱਠਾ ਕਰ ਉਹਦੀ ਜੋ ਮਲਾਈ ਹੁੰਦੀ ਉਹ ਉਤਾਰਦੇ ਆ, ਫਿਰ ਉਸਨੂੰ ਹੈ ਨਾ ਦਹੀਂ ਜਮਾ ਕੇ ਉਸ ਤੋਂ ਇਕੱਠਾ ਕਰਕੇ ਰਿੜਕਦੇ, ਫਿਰ ਉਸ ਤੋਂ ਬਾਅਦ ਮੱਖਣੀ ਉਹ ਥੋੜ੍ਹੀ ਥੋੜ੍ਹੀ ਆਉਂਦੀ ਹੈ, ਫਿਰ ਉਸਨੂੰ ਵੀ ਤੱਤਾ ਕਰਦੇ ਹਾਂ, ਫਿਰ ਕਿਤੇ ਜਾ ਕੇ ਹੈ ਨਾ ਕਿੱਲੋ ਘੀ ਬੜੀ ਮੁਸ਼ਕਲ ਨਾਲ ਮਿਲਦਾ ਹੈ। ਆਪਾਂ ਨੂੰ ਤਾਂ ਯਕੀਨ ਨਹੀਂ ਹੈਗਾ, ਬਟ ਫਿਰ ਵੀ ਚਲੋ ਮਜਬੂਰੀ ਦੇ ਵਿੱਚ ਤਾਂ ਖਾਣਾ ਪੈਂਦਾ ਹੈ। ਬਟ ਹੁਣ ਆਪਾਂ ਇਸ ਪੰਜੀਰੀ ਲਈ ਦੇਸੀ ਪਿਓਰ ਘਰ ਦਾ ਬਣਿਆ ਹੋਇਆ। ਸੋ ਇਸ ਦੇ ਵਿੱਚ ਆਪਾਂ ਨੇ ਦੇਖੋ ਜੀ, ਆਹ ਬੇਸਣ ਵੀ ਆਪਾਂ ਘਰਾਂ ਬਣਾ ਰਹੇ ਹਾਂ, ਠੀਕ ਹੈ, ਘਰ ਦਾ ਪਿਓਰ। ਤੇ ਇਸ ਦੇ ਵਿੱਚ ਆਪਾਂ ਨੇ ਹੋਰ ਸਮਾਨ ਕੁਛ ਤਾਂ ਜੋ ਦੁਕਾਨ ਵਾਲੇ ਹੁੰਦੇ ਨੇ ਹੈ ਨਾ ਜੀ, ਪੰਸਾਰੀ ਕਹਿ ਦਿੰਦੇ ਨੇ, ਉਹ ਆਪਣੇ ਆਪ ਹੀ 2 ਕਿੱਲੋ ਪੰਜੀਰੀ ਜੇ ਕਹਿ ਦਿਓ ਉਹਨਾਂ ਨੂੰ ਨਾ, ਵੈਸੇ ਨੋਰਮਲੀ ਖਾਣੇ ਆ ਸਮਾਨ ਦੇ ਦਿੰਦੇ ਥੋੜ੍ਹਾ ਬਹੁਤਾ, ਜਿਵੇਂ ਬਦਾਮ ਹੋ ਗਏ, ਦਾਖਾਂ ਹੋ ਗਈਆਂ, ਕਾਜੂ ਹੋ ਗਏ, ਹੈ ਨਾ ਜੀ, ਇਹ ਚੀਜ਼ਾਂ ਮਤਲਬ ਦੇ ਦਿੰਦਾ ਹੈ ਨਾ ਜੀ ਪੰਸਾਰੀ। ਤੇ ਹੋਰ ਐਕਸਟਰਾ ਚੀਜ਼ਾਂ ਆਪਾਂ ਨੇ ਪਵਾਈਆਂ ਨੇ, ਕੁਛ ਕੁ ਦੇ ਨਾਮ ਯਾਦ ਨੇ, ਕੁਛ ਕੁ ਦੇ ਭੁੱਲ ਗਈ। ਇਹਦੇ ਪਾਉਣਾ ਆਪਾਂ ਹਾਂਜੀ ਮੇਨ ਆ ਦੇਖੋ ਫੁੱਲ ਪਤਾਸੇ, ਇਹ ਜ਼ਰੂਰ ਐਡ ਕਰਨੇ ਨੇ। ਦੇਖੋ ਵਾਹਿਗੁਰੂ ਜੀ, ਤੇ ਇਹ ਹੈਗੇ ਨੇ ਛੋਲੇ ਭੁੰਨੇ ਹੋਏ 2 ਪੈਕਟ ਤੇ ਫੁੱਲ ਪਤਾਸੇ। ਇਹ ਆ ਗਈ ਆਪਣੀ ਸੋਗੀ ਦਾਖ, ਤੇ ਆਹ ਆ ਗਏ ਬਦਾਮ, ਇੰਨੇ ਸਾਰੇ ਬਦਾਮ ਪਾਣੇ ਆ। ਤੇ ਇਹ ਹੈਗੇ ਨੇ ਜੀ ਕਾਜੂ, ਤੇ ਇਹ ਹੈਗੇ ਨੇ ਜੀ ਸਪੈਸ਼ਲ, ਇਹ ਹੈਗੇ ਨੇ ਬੀਜ ਜੋ ਨੇ, ਇੱਕ ਤਾਂ ਮਗਜ, ਇੱਕ ਪੇਠੇ ਦੇ ਬੀਜ ਵੀ ਹੈਗੇ ਨੇ, ਇੱਕ ਹੋਰ ਬੀਜ ਨੇ ਇਹਦੇ ਵਿੱਚ ਐਡ ਕੀਤੇ ਹੋਏ, ਸ਼ਾਇਦ ਇਹ ਤੋਰੀ, ਪਤਾ ਨਹੀਂ ਕਿਸ ਚੀਜ਼ ਦੇ ਬੀਜ ਨੇ, ਬਸ ਇਹ ਬੀਜ ਹੁੰਦੇ ਨੇ ਕਿਉਂਕਿ ਇਹ ਬਹੁਤ ਹੀ ਸਿਹਤ ਲਈ ਬਹੁਤ ਹੀ ਵਧੀਆ ਹੁੰਦੇ ਨੇ ਜੀ, ਵਧੀਆ ਆਪਾਂ ਨੂੰ ਆਪਣੀ ਬੋਡੀ ਲਈ ਬਹੁਤ ਚੰਗੇ ਨੇ। ਆ ਦੇਖੋ ਜੀ, ਉਹਨਾਂ ਨੇ ਤਾਂ ਇੰਨੇ ਕੁ ਪਾਏ ਸੀ, ਮੈਂ ਥੋੜ੍ਹੇ ਹੋਰ ਐਕਸਟਰਾ ਲੈ ਲਏ ਕਿਉਂਕਿ ਇਹ ਤਾਂ ਵਧੀਆ ਨੇ ਨਾ ਬੋਡੀ ਲਈ। ਤੇ ਕੁਛ ਕੁ ਬੇਸਣ ਮੈਂ ਆ ਦੇਖੋ ਗ੍ਰਾਈਂਡ ਕਰ ਲਿਆ ਤੇ ਕੁਛ ਰਹਿ ਗਿਆ ਹੈ ਮੇਰਾ ਕਰਨ ਵਾਲਾ। ਤੇ ਆਹ ਦੇਖੋ ਜੀ, ਇਹ ਤਾਂ ਆਪ ਨੂੰ ਪਤਾ ਹੀ ਹੈ ਜੀ, ਗੂੰਦ ਹੁੰਦੀ ਹੈ ਕਤੀਰਾ ਗੂੰਦ। ਤੇ ਇਹ ਹੈਗੀ ਹੈ ਜੀ ਬਿਲਗੁੱਦ, ਇਹ ਹੈਗੀ ਹੈ ਜੀ ਢੱਕਕਣੀ, ਇਹ ਹੈਗੀ ਹੈ ਜੀ ਇੱਕ ਹੋਰ ਪਤਾ ਨਹੀਂ ਸ਼ਾਇਦ, ਚਲੋ ਇਹ ਵੀ ਹੈ ਤੇ ਇਹ ਵੀ ਹੈ। ਇਹ ਸਾਰੀ ਹੀ ਬੋਡੀ ਲਈ ਬਹੁਤ ਵਧੀਆ ਨੇ ਜੀ, ਸ਼ੂਗਰ ਲਈ। ਤੇ ਆਹ ਦੇਖੋ, ਤੇ ਜਮੈਣ ਹੋ ਗਈ ਤੇ ਖਸਖਸ, ਤੇ ਮੇਨ ਜੋ ਹੈਗਾ ਸ਼ੂਗਰ ਵਾਲਾ ਮੇਥੇ। ਹਾਂਜੀ, ਇਹ ਮੇਥੇ ਆਪਾਂ ਨੇ ਇੱਦਾਂ ਨਹੀਂ ਗ੍ਰਾਈਂਡ ਕਰਨੇ, ਇਹਨਾਂ ਨੂੰ ਪਹਿਲਾਂ ਥੋੜ੍ਹਾ ਰੋਸਟ ਕਰਨਾ ਜੀ, ਘੀ ਦੇ ਵਿੱਚ ਰੋਸਟ ਕਰਾਂਗੇ ਇਹਨੂੰ ਵੀ ਰੋਸਟ ਕਰਾਂਗੇ। ਤੇ ਆਹ ਗੂੰਦ ਹੈ ਜਿਹੜਾ, ਇਸ ਨੂੰ ਵੀ ਰੋਸਟ ਕੀਤਾ ਜਾਏਗਾ, ਤੇ ਫੁੱਲ ਪਤਾਸਿਆਂ ਨੂੰ, ਤੇ ਹੋਰ ਸਾਰੀਆਂ ਚੀਜ਼ਾਂ ਇੱਦਾਂ ਹੀ ਪੈ ਜਾਂਦੀਆਂ ਨੇ। ਬਾਕੀ ਇਹ ਹੋਣਗੇ ਗ੍ਰਾਈਂਡ, ਇਹ ਹੋਏਗਾ। ਇਹ ਤੁਹਾਡੀ ਇੱਛਾ ਹੈ ਕਿੰਨਾ ਕੁ ਗ੍ਰਾਈਂਡ ਕਰਨਾ ਹੈ, ਦਰਦਰਾ ਪੀਸਣਾ ਹੈ ਜਾਂ ਬਿਲਕੁਲ ਹੀ ਬਰੀਕ ਕਰਨਾ ਹੈ, ਤੇ ਇਹ ਵੀ ਆਪ ਜੀ ਦੀ ਇੱਛਾ ਹੈ, ਹੈ ਨਾ, ਥੋੜ੍ਹਾ ਦਰਦਰਾ ਕਰਨਾ ਆ। ਤੇ ਇਹ ਹੋ ਗਏ ਅਖਰੋਟ।
ਅਖਰੋਟ, ਅਖਰੋਟ, ਸ਼ਾਇਦ ਇਹਨਾਂ ਦਾ ਮੈਂ ਨਾਮ ਲੈਣਾ ਭੁੱਲ ਜਾਂਦੀ ਹਾਂ। ਅਖਰੋਟ, ਅਖਰੋਟ, ਅਖਰੋਟ। ਇਹਨਾਂ ਨੂੰ ਮੈਂ ਕਾਜੂ ਹੀ ਕਹਿ ਦਿੰਦੀ ਹਾਂ, ਅਖਰੋਟ। ਇਹ ਹੈਗੇ ਨੇ ਕਾਜੂ, ਇਹ ਹੈਗੇ ਨੇ ਅਖਰੋਟ। ਠੀਕ ਹੈ ਜੀ, ਚਲੋ ਜੀ ਫਿਰ ਕਰਦੇ ਹਾਂ ਸ਼ੁਰੂ। ਲਓ ਜੀ, ਹੁਣ ਆਪਾਂ ਨੇ ਅਖਰੋਟ ਗ੍ਰਾਈਂਡ ਕਰ ਲਿੱਤੇ ਨੇ ਤੇ ਆਹ ਬੀਜ ਤੇ ਆਹ ਹੋ ਗਿਆ ਕਾਜੂ। ਤੇ ਬਸ ਆਹ ਤਿੰਨ ਚੀਜ਼ਾਂ ਨੂੰ ਜੋ ਰੋਸਟ ਕਰਕੇ ਆਪਾਂ ਨੇ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਹੈ। ਤੇ ਆਹ ਰਹੇ ਬਦਾਮ। ਠੀਕ ਹੈ ਜੀ। ਜੀ ਹੁਣ ਆਪਾਂ ਨੇ ਧਰ ਲਿੱਤੀ ਹੈ ਜੀ ਆਪਣੀ ਕੜਾਹੀ ਗੈਸ ਦੇ ਉੱਤੇ। ਗੈਸ ਕਰ ਲੈਣਾ ਜੀ ਔਨ। ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਨੇ ਥੋੜ੍ਹਾ ਇਸੇ ਘਿਓ ਦੇ ਵਿੱਚ ਪਹਿਲਾਂ ਥੋੜ੍ਹਾ ਘਿਓ ਪਾ ਕੇ ਆਪਾਂ ਨੇ ਗੂੰਦ ਕਤੀਰਾ ਭੁੰਨ ਲੈਣਾ ਹੈ ਜੀ। ਇਹ ਗੂੰਦ ਆਪਾਂ ਨੇ ਹਲਕੀ ਹਲਕੀ ਫਲੇਮ 'ਤੇ ਭੁੰਨਣਾ ਹੈ ਜੀ। ਅਤੇ ਜਦੋਂ ਇਸ ਦੀਆਂ ਖਿੱਲਾਂ ਬਣ ਜਾਣਗੀਆਂ, ਦੇਖੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਹੌਲੀ ਹੌਲੀ, 2 ਜਾਂ 3 ਮਿੰਟ ਦੇ ਵਿੱਚ ਇਹਦੀਆਂ ਖਿੱਲਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ ਜੀ। ਅਤੇ ਜਦੋਂ ਤੱਕ ਖਿੱਲਾਂ ਬਣ ਕੇ ਤਿਆਰ ਹੋ ਰਹੀਆਂ ਨੇ ਜੀ, ਆਪਾਂ ਨਾਮ ਜਪ ਲੈਂਦੇ ਹਾਂ। ਚਲੋ ਜੀ, ਕਰੋ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਦੇਖੋ ਜੀ, ਵਾਹਿਗੁਰੂ ਜੀ ਦਾ ਨਾਮ ਜਪਿਆ ਤੇ ਦੇਖੋ ਕਿੰਨੀਆਂ ਸੋਹਣੀਆਂ ਖਿੱਲਾਂ ਬਣ ਕੇ ਤਿਆਰ ਹੋ ਗਈਆਂ ਨੇ ਜੀ। ਤੇ ਗੁਰੂ ਪਿਤਾ ਜੀ ਦਾ ਨਾਮ ਜਿੱਥੇ ਹੋਵੇ, ਚੀਜ਼ ਬਹੁਤ ਵਧੀਆ ਬਣਦੀ ਹੈ ਜੀ। ਕਿਉਂਕਿ ਕਹਿੰਦੇ ਨੇ ਵੀ ਗੁਰਬਾਣੀ ਹੈ ਨਾ ਜਿੱਥੇ ਪੜ੍ਹੀ ਜਾਂਦੀ ਹੈ ਤੇ ਉਹ ਚੀਜ਼ ਵੀ ਬਣ ਕੇ ਇੰਨੀ ਵਧੀਆ ਤਿਆਰ ਹੁੰਦੀ ਹੈ ਜੀ। ਗੁਰੂ ਪਿਤਾ ਦੀ ਬਾਣੀ ਪੜ੍ਹੀ ਜਾਏ ਤੇ ਗੁਰੂ ਪਿਤਾ ਜੀ ਆਪ ਵਰਤਦੇ ਆ ਜੀ ਵਿੱਚ ਹਰ ਇੱਕ ਚੀਜ਼, ਲੰਗਰ, ਮਤਲਬ ਇੱਕ ਲੰਗਰ ਵਾਂਗ ਤਿਆਰ ਹੁੰਦੀ ਹੈ ਜੀ ਚੀਜ਼, ਲੰਗਰ ਪ੍ਰਸ਼ਾਦੇ ਵਾਂਗ। ਦੇਖੋ ਜੀ, ਖਿੱਲਾਂ ਬਣ ਕੇ ਤਿਆਰ ਨੇ। ਤੇ ਹੁਣ ਆਪਾਂ ਨੇ ਇਹਨਾਂ ਖਿੱਲਾਂ ਨੂੰ ਇੱਕ ਪਲੇਟ ਵਿੱਚ ਕੱਢ ਲੈਣਾ ਤੇ ਥੋੜ੍ਹਾ ਘਿਓ ਹੋਰ ਪਾ ਕੇ ਇਸੇ ਕੜਾਹੀ ਦੇ ਵਿੱਚ, ਤੇ ਘਿਓ ਥੋੜ੍ਹਾ ਗਰਮ ਕਰਕੇ ਤੇ ਇਸ ਦੇ ਵਿੱਚ ਆਪਾਂ ਨੇ ਫੁੱਲ ਪਤਾਸੇ, ਤੇ ਹਾਂਜੀ, ਆਪਾਂ ਨੇ ਫੁੱਲ ਪਤਾਸੇ ਵੀ ਇਹਦੇ ਵਿੱਚ ਹੀ ਰੋਸਟ ਕਰ ਲੈਣੇ ਨੇ, ਕਿਉਂਕਿ ਫੁੱਲ ਪਤਾਸੇ ਥੋੜ੍ਹੇ ਢੀਠ ਹੁੰਦੇ ਨੇ ਤੇ ਮਤਲਬ ਇਹ ਬਹੁਤ ਥੋੜ੍ਹੇ ਹਾਰਡ ਹੁੰਦੇ ਨੇ, ਕਿਉਂਕਿ ਇਹ ਜਦੋਂ ਤੱਕ ਇਹ ਕਰੰਚੀ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਸੇਕਾ ਲਵਾਉਂਦੇ ਰਵਾਂਗੇ। 3 ਜਾਂ 4 ਮਿੰਟ ਜਾਂ 5 ਮਿੰਟ ਵੀ ਲੱਗ ਜਾਂਦੇ ਨੇ, ਹੈ ਨਾ, ਕਈ ਢੀਠ ਜਿਹੇ ਹੁੰਦੇ ਆ। ਹਾਂਜੀ, ਤੇ ਮੈਂ ਇਹਨਾਂ ਨੂੰ ਵਿੱਚ ਵਿੱਚ ਚੈੱਕ ਵੀ ਕਰ ਰਹੀ ਹਾਂ ਤੇ ਆ ਦੇਖੋ, ਨਹੀਂ, ਢੀਠ ਹੈ ਬਾਹਲਾ ਹੀ। ਤੇ ਨਹੀਂ ਨਹੀਂ, ਇਹ ਵੀ ਕਾਫੀ ਹਲੇ ਨਹੀਂ ਹੋਇਆ। ਚਲੋ ਥੋੜ੍ਹਾ ਹੋਰ ਰੋਸਟ ਕਰ ਲਈਏ, ਕਿਉਂਕਿ 3 ਮਿੰਟ ਤਾਂ ਹੋ ਗਏ ਨੇ ਜੀ, ਚੌਥਾ ਮਿੰਟ ਚੱਲਦਾ ਪਿਆ, ਹਲੇ ਵੀ ਨਹੀਂ ਹੋਏ, ਹੈ ਨਾ, ਕਿਉਂਕਿ ਪ੍ਰੋਪਰ ਨਹੀਂ ਹੋ ਰਹੇ ਸੀ। ਤੇ ਆਹ ਦੇਖੋ, ਤੇ ਹੁਣ ਫਿਰ ਮੈਂ ਦੇਖਦੀ ਹਾਂ, ਆਹ ਦੇਖੋ, ਆਹ ਵਧੀਆ ਹੋ ਗਿਆ। ਚਲੋ, ਕੋਈ ਕੋਈ ਵਿੱਚ ਰਹਿ ਵੀ ਜਾਂਦਾ। ਦੇਖੋ, ਫਿਰ ਥੋੜ੍ਹਾ ਹੋਰ ਇਹਨੂੰ ਆਪਾਂ ਰੋਸਟ ਕਰ ਲੈਂਦੇ ਹਾਂ, ਹਜੇ ਨਹੀਂ ਹੋਇਆ, ਥੋੜ੍ਹਾ ਹੋਰ ਕਰ ਲਈਏ। ਇੱਕ ਅੱਧਾ ਕੁ ਮਿੰਟ ਥੋੜ੍ਹਾ ਹੋਰ ਰੋਸਟ ਕਰ ਲੈਂਦੇ, ਕਿਉਂਕਿ ਪ੍ਰੋਪਰ ਸਾਰੇ ਹੈ ਨਾ ਕਰੰਚੀ ਹੋ ਜਾਣ ਤਾਂ ਫਿਰ ਵਧੀਆ ਪ੍ਰੋਪਰ ਗ੍ਰਾਈਂਡ ਹੋ ਜਾਂਦੇ ਆ ਅਤੇ ਸਾਰੇ ਹੀ ਚੰਗੀ ਤਰ੍ਹਾਂ ਭੁੰਨੇ ਜਾਂਦੇ ਆ। ਦੇਖੋ, ਹੁਣ ਥੋੜ੍ਹਾ ਕਲਰ ਵੀ ਚੇਂਜ ਹੋ ਗਿਆ, ਹੁਣ ਲੱਗਦਾ ਹਾਂਜੀ ਹੋ ਗਏ। ਆਹ ਦੇਖੋ, ਅਤੇ ਹੁਣ ਇਹ ਰੈਡੀ ਨੇ। ਅਤੇ ਚਲੋ ਜੀ, ਕੋਈ ਇੱਕ ਅੱਧਾ ਰਹਿ ਵੀ ਜਾਂਦਾ ਵਿੱਚ ਬੁਸਿਆ ਦੁਸਿਆ ਜਾਂ <laughs> ਮਤਲਬ ਉਹ ਕਹਿੰਦਾ ਮੈਂ ਨਹੀਂ ਹੋਣਾ, ਅਤੇ ਉਹ ਛੱਡੋ ਪਰਾਂ, ਆਪਾਂ ਨੇ ਇੰਨਾ ਵੀ ਨਹੀਂ ਕਰਨਾ। ਵੈਸੇ ਪ੍ਰੋਪਰ ਹੋ ਗਏ ਲਗਭਗ। ਚਲੋ, ਆਪਾਂ ਹੁਣ ਇਹਨਾਂ ਨੂੰ ਵੀ ਇੱਕ ਵਿੱਚ ਕੱਢ ਲੈਂਦੇ ਹਾਂ ਪਲੇਟ ਦੇ ਵਿੱਚ। ਅਤੇ ਹਾਂਜੀ, ਅਤੇ ਹੁਣ ਆਪਾਂ ਕੀ ਕਰਦੇ ਹਾਂ, ਆਹ ਮੇਥੇ ਜ਼ਰੂਰ, ਹਾਂਜੀ, ਹਰੇਕ ਚੀਜ਼ ਆਪਾਂ ਨੇ ਚੰਗੀ ਤਰ੍ਹਾਂ ਹੈ ਨਾ ਇਹ ਚੰਗੀ ਤਰ੍ਹਾਂ ਛਾਂਟ ਲੈਣੀ ਹੈ, ਕਿਉਂਕਿ ਇਹਦੇ ਵਿੱਚ ਬਹੁਤ ਕੁਛ ਆ ਜਾਂਦਾ ਜੀ। ਦੇਖੋ, ਦੇਖੋ ਕਿੰਨਾ ਕੁਛ ਹੈ ਨਾ ਵਾਹਿਗੁਰੂ। ਦੇਖੋ ਵਾਹਿਗੁਰੂ ਜੀ, ਇਹਨਾਂ ਨੂੰ ਚੁਗਣਾ ਬਹੁਤ ਜ਼ਰੂਰੀ ਆ। ਦੇਖੋ, ਕੰਕਰ ਪੱਥਰ ਪਤਾ ਨਹੀਂ ਕੀ ਕੀ ਨਿਕਲੀ ਜਾਂਦਾ ਹੈ। ਇਹਨਾਂ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਨੇ ਜਦੋਂ ਕਿਸੇ ਮਰੀਜ਼ ਲਈ ਨਾ ਕੋਈ ਪੰਜੀਰੀ ਪਾ ਰਹੇ ਹਾਂ ਅਤੇ ਮਤਲਬ ਉਹਦੀ ਸਿਹਤ ਦਾ ਧਿਆਨ ਰੱਖ ਕੇ ਹੀ ਪਾ ਰਹੇ ਹਾਂ ਨਾ। ਜੇ ਹੁਣ ਆਪਾਂ ਇੱਦਾਂ ਹੀ ਹਰ ਇੱਕ ਚੀਜ਼ ਨੂੰ ਚੱਕ ਕੇ ਇੱਦਾਂ ਹੀ ਗ੍ਰਾਈਂਡ ਕਰ ਦਾਂਗੇ ਅਤੇ ਫਿਰ ਉਹ ਹੈ ਨਾ ਪੇਟ ਵਿੱਚ ਜਾ ਕੇ ਆਪਾਂ ਨੂੰ ਨੁਕਸਾਨ ਕਰੇਗੀ ਆਪਣੀ ਬੋਡੀ ਨੂੰ ਬਹੁਤ ਜ਼ਿਆਦਾ। ਸੋ ਆਪਾਂ ਨੇ ਤਾਂ ਫਾਇਦੇ ਲਈ ਪਾਣੀ ਹੈ ਅਤੇ ਇਹ ਨਾ ਹੋਵੇ ਨਾ ਕਿ ਮਰੀਜ਼ ਦਾ ਨੁਕਸਾਨ ਹੋ ਜਾਏ, ਕਿਉਂਕਿ ਅੰਦਰ ਜਾ ਕੇ ਚੀਜ਼ਾਂ ਬਹੁਤ ਇਫੈਕਟ ਪਾਉਂਦੀਆਂ ਨੇ, ਸਾਈਡ ਇਫੈਕਟ ਹੋ ਜਾਂਦੇ ਆ ਬੋਡੀ ਨੂੰ। ਅਤੇ ਆਹ ਦੇਖੋ ਵਾਹਿਗੁਰੂ, ਚੰਗੀ ਤਰ੍ਹਾਂ ਛਾਂਟ ਲੈਂਦੇ ਹਾਂ, ਕਿਉਂਕਿ ਪੰਜੀਰੀ ਦਾ ਆਪਾਂ ਪਾਣ ਤਾਂ ਲੱਗ ਗਏ ਹਾਂ, ਜੇ ਆਪਾਂ ਨੇ ਪ੍ਰੋਪਰ ਸਫਾਈ ਨਹੀਂ ਕੀਤੀ ਲਿਆ ਕੇ ਨਾ, ਅਤੇ ਫਿਰ ਬਹੁਤ ਨੁਕਸਾਨ ਹੋ ਸਕਦਾ ਬੋਡੀ ਦਾ। ਦੇਖੋ ਵਾਹਿਗੁਰੂ ਜੀ, ਇਹਦੇ ਵਿੱਚ ਇਨਸੈਕਟਸ ਵੀ ਨੇ। ਓ ਮਾਈ ਗੋਡ, ਈ ਊ ਓ ਹੋ ਹੋ ਹੋ। ਇਸ ਤਰ੍ਹਾਂ ਇਸੇ ਕਰਕੇ ਕਹਿੰਦੇ ਆ ਵਾਹਿਗੁਰੂ ਜੀ, ਚੰਗੀ ਤਰ੍ਹਾਂ ਸਫਾਈ ਕਰਨੀ ਚਾਹੀਦੀ ਹੈ ਆਪਾਂ ਨੂੰ ਹਰ ਇੱਕ ਚੀਜ਼ ਦੀ ਪ੍ਰੋਪਰ। ਵਿਚਾਰੇ ਨੂੰ ਹੈ ਨਾ, ਕਿਤੇ ਪੇਸ਼ੈਂਟ ਨੂੰ ਆਪਾਂ ਨੇ ਹੋਰੇ ਪ੍ਰੋਟੀਨ ਖਿਲਾ ਦੇਣੇ ਸੀ ਚਾਈਨਾ ਵਾਂਗ, ਜਿਵੇਂ ਚਾਈਨਾ ਵਾਲੇ ਕੁਝ ਨਹੀਂ ਛੱਡਦੇ ਹੈਗੇ, ਹਰ ਇੱਕ ਚੀਜ਼ ਨੂੰ ਫਰਾਈ ਕਰਕੇ ਖਾ ਜਾਂਦੇ। ਅਤੇ ਵਾਹਿਗੁਰੂ, ਸਫਾਈ ਜ਼ਰੂਰੀ ਹੈ। ਲਓ ਜੀ, ਹੁਣ ਆਪਾਂ ਨੇ ਮੇਥਿਆਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ ਅਤੇ ਇਹਨਾਂ ਨੂੰ ਵੀ ਆਪਾਂ ਨੇ 2, 3 ਜਾਂ 4 ਮਿੰਟ ਤੱਕ ਹੈ ਨਾ, ਜਦੋਂ ਤੱਕ ਇਹਨਾਂ 'ਚ ਖੁਸ਼ਬੂ ਨਹੀਂ ਆਉਂਦੀ ਹੈ ਨਾ ਅਤੇ ਇਹਨਾਂ ਦਾ ਕਲਰ ਵੀ ਚੇਂਜ ਹੋ ਜਾਂਦਾ ਹੈ, ਜਦੋਂ ਤੱਕ ਇਹਨਾਂ ਦਾ ਕਲਰ ਚੇਂਜ ਹੁੰਦਾ ਹੈ ਉਦੋਂ ਤੱਕ ਆਪਾਂ ਇਹਨਾਂ ਨੂੰ ਰੋਸਟ ਕਰਦੇ ਰਹਿਣਾ, ਕਿਉਂਕਿ ਇਹਨਾਂ ਦਾ ਜੋ ਕੌੜਾਪਣ ਆ ਥੋੜ੍ਹਾ ਜਿਹਾ ਘੱਟ ਜਾਂਦਾ, ਨਹੀਂ ਤਾਂ ਪੰਜੀਰੀ ਬਹੁਤ ਵਾਹਵਾ ਕੌੜੀ ਹੋ ਜਾਂਦੀ ਹੈ। ਸੋ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਆ ਹੈ ਜੀ। ਹੁਣ ਥੋੜ੍ਹੀ ਥੋੜ੍ਹੀ ਖੁਸ਼ਬੂ ਆ ਰਹੀ ਹੈ।
ਇਹਨਾਂ ਨੂੰ ਰੋਸਟ ਕਰਦਿਆਂ ਹੋਇਆਂ ਧਿਆਨ ਦੇ ਵਿੱਚ ਰੱਖਣਾ ਜੀ, ਫਲੇਮ ਥੋੜ੍ਹੀ ਮੀਡੀਅਮ ਹੀ ਰੱਖਣੀ ਹੈ। ਆ ਦੇਖੋ ਜੀ, ਹੁਣ ਹੋ ਗਏ ਨੇ ਇਹ ਰੋਸਟ ਤਕਰੀਬਨ। ਇਹਨਾਂ ਨੂੰ ਆਪ ਜੀ ਨੇ 4-5 ਮਿੰਟ ਜਾਂ ਇਸ ਤੋਂ ਵੱਧ ਵੀ ਰੋਸਟ ਕਰ, ਕਿਉਂਕਿ ਫਲੇਮ ਦੇ ਅਕੋਰਡਿੰਗ ਹੈ ਨਾ, ਫਲੇਮ ਆਪਾਂ ਨੇ ਮੀਡੀਅਮ ਰੱਖਣੀ ਹੈ। ਜੇ ਆਪਾਂ ਤੇਜ਼ ਕਰ ਦਾਂਗੇ ਤਾਂ ਜਲ ਜਾਣਗੇ ਨਾ ਇਹ, ਇਹਨਾਂ ਦਾ ਉਹ ਫਲੇਵਰ ਨਹੀਂ ਆਉਣਾ। ਆ ਦੇਖੋ, ਬਸ ਇਹ ਹੋ ਗਏ ਨੇ, ਇਹ ਹੁਣ ਰੈਡੀ ਨੇ ਤੇ ਇਹ ਤਿਆਰ ਹੋ ਗਏ ਨੇ। ਬਸ ਹੁਣ ਆਪਾਂ ਨੇ ਇਹਨਾਂ ਨੂੰ ਵੀ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਵਾਹਿਗੁਰੂ। ਆ ਦੇਖੋ, ਆਪਾਂ ਨੇ ਇਹਨਾਂ ਨੂੰ ਵੀ ਕੱਢ ਲਿਆ ਹੈ। ਲਓ ਜੀ, ਹੁਣ ਆਪਾਂ ਨੇ ਕੜਾਹੀ ਫਿਰ ਤੋਂ ਧਰ ਲਈ ਹੈ ਜੀ। ਹੁਣ ਆਪਾਂ ਨੇ ਸਾਰਾ ਘੀ ਵਿੱਚ ਪਾ ਲੈਣਾ ਹੈ। 2 kg, 2 kilo ਘਿਓ ਆ ਜੀ ਇਹ, ਤੇ 2 ਕਿਲੋ ਹੀ ਆਪਣੇ ਕੋਲ ਬੇਸਣ ਹੈਗਾ ਹੈ। ਤੇ ਇਹ ਘਿਓ ਚੰਗੀ ਤਰ੍ਹਾਂ ਆਪਾਂ ਨੇ ਗਰਮ ਕਰ ਲੈਣਾ ਹੈ। ਗਰਮ ਕਰਨ ਤੋਂ ਬਾਅਦ ਹੀ ਆਪਾਂ ਨੇ ਇਸ ਦੇ ਵਿੱਚ ਬੇਸਣ ਐਡ ਕਰਨਾ ਹੈ। ਬੇਸਣ ਐਡ ਆਪਾਂ ਨੇ ਬਿਲਕੁਲ ਥੋੜ੍ਹਾ ਥੋੜ੍ਹਾ ਕਰਨਾ ਹੈ ਜੀ, ਕਿਉਂਕਿ ਇੱਕਦਮ ਕਰਾਂਗੇ ਤਾਂ ਪ੍ਰੋਪਰ ਨਹੀਂ ਜਾਏਗਾ। ਤੇ ਆ ਦੇਖੋ, ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਇਹਦੇ ਵਿੱਚ ਬੇਸਣ, ਤੇ ਥੋੜ੍ਹਾ ਥੋੜ੍ਹਾ ਕਰਕੇ ਰਲਾਉਂਦੇ ਜਾਵਾਂਗੇ ਤੇ ਪਾਉਂਦੇ ਜਾਵਾਂਗੇ, ਕਿਉਂਕਿ ਫਿਰ ਇਸ ਦੇ ਵਿੱਚ ਗੱਠਾਂ ਜਿਹੀਆਂ ਹੋ ਜਾਂਦੀਆਂ ਨੇ ਤੇ ਉਹ ਫਿਰ ਬਹੁਤ ਟਾਈਮ ਲੈਂਦੀਆਂ ਨੇ ਖੁਰਨ ਵਾਸਤੇ। ਸੋ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਜਾਣਾ ਹੈ। ਦੇਖੋ, 2 ਕਿਲੋ ਹੀ ਘਿਓ ਹੈ ਜੀ ਤੇ 2 ਕਿਲੋ ਹੀ ਬੇਸਣ ਹੈ। ਆਪ ਜੀ ਦੀ ਇੱਛਾ ਹੈ ਜੇ ਆਪਣੇ ਹੈ ਨਾ ਥੋੜ੍ਹੀ ਮਿਕਸ ਕਰਨਾ ਹੋਵੇ ਆਟਾ, ਕਿਉਂਕਿ ਕਈ ਸ਼ੌਕੀਨ ਹੁੰਦੇ ਆ ਨਾ ਵੀ ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈਗਾ, ਤੇ ਉਹ ਕੀ ਕਰਨ, ਉਹ ਮੇਥੇ ਸਕਿੱਪ ਕਰ ਦੇਣ ਤੇ ਇਸ ਦੇ ਵਿੱਚ ਆਟਾ ਅੱਧਾ ਕਿਲੋ ਆਪ ਜੀ ਐਡ ਕਰ ਸਕਦੇ ਹੋ। ਅੱਧਾ ਕਿਲੋ ਹੈ ਨਾ ਬੇਸਣ ਨਾ ਪਾਓ ਤੇ ਅੱਧਾ ਕਿਲੋ ਇਹਦੇ ਵਿੱਚ ਆਟਾ ਪਾ ਸਕਦੇ ਹੋ, ਤੇ ਫਿਰ ਵੀ ਬਹੁਤ ਟੇਸਟੀ ਪੰਜੀਰੀ ਬਣਦੀ ਹੈ। ਆਪਾਂ ਨੇ ਇਸ ਪੰਜੀਰੀ ਦੇ ਲੱਡੂ ਪਿੰਨੀਆਂ ਬਣਾਉਣੀਆਂ ਨੇ, ਕਿਉਂਕਿ ਜਦੋਂ ਪੰਜੀਰੀ ਠੰਡੀ ਹੋ ਜਾਂਦੀ ਹੈ ਉਦੋਂ ਘਿਓ ਜੰਮ ਜਾਂਦਾ ਹੈ ਤੇ ਫਿਰ ਉਹ ਹੈ ਨਾ ਪੱਟ ਕੇ ਖਾਈ ਨਹੀਂ ਜਾਂਦੀ ਤੇ ਨਿਕਲਦੀ ਨਹੀਂ ਡੱਬਾ ਚਾਹੇ ਕਿਸੇ ਵੀ ਚੀਜ਼ ਵਿੱਚ ਹੋਵੇ। ਸੋ ਆਪਾਂ ਨੇ ਇਹਦੀਆਂ ਪਿੰਨੀਆਂ ਬਣਾ ਲੈਣੀਆਂ ਨੇ, ਠੀਕ ਹੈ ਜੀ। ਸੋ ਇੱਕ ਪਿੰਨੀ ਆਪ ਜੀ ਸੁਬਾਹ ਸ਼ਾਮ ਦੁੱਧ ਦੇ ਨਾਲ, ਚਾਹ ਦੇ ਨਾਲ, ਚਾਹ ਪੀਣੀ ਆਪਣੀ ਮਰਜ਼ੀ ਹੈ ਜੀ, ਚਾਹ ਦੇ ਨਾਲ ਚਾਹ ਨਾਲ, ਦੁੱਧ ਨਾਲ ਦੁੱਧ ਨਾਲ, ਕੌਫੀ ਨਾਲ, ਜੋ ਤੁਹਾਡੀ ਇੱਛਾ ਹੋਵੇ ਜੀ ਉਸ ਦੇ ਨਾਲ ਆਪ ਜੀ ਛਕ ਸਕਦੇ ਹੋ। ਤੇ ਬਹੁਤ ਹੀ ਵਧੀਆ ਟੇਸਟੀ ਪਿੰਨੀਆਂ ਬਣਦੀਆਂ ਨੇ ਜੀ ਪੰਜੀਰੀ ਦੀਆਂ। ਸੋ ਦੇਖੋ ਜੀ, ਆਪਾਂ ਨੇ ਸਾਰਾ ਬੇਸਣ ਐਡ ਕਰ ਲਿਆ ਤੇ ਹੌਲੀ ਹੌਲੀ ਹੈ ਨਾ, ਤੇ ਇਹ ਫਲੇਮ ਘੱਟ ਹੀ ਰੱਖਣੀ ਹੈ, ਇਹਨੂੰ ਟਾਈਮ ਲੱਗੇਗਾ ਜੀ ਇਸ ਪੰਜੀਰੀ ਨੂੰ ਬਣਨ ਲਈ, ਘੰਟਾ ਜਾਂ ਡੇਢ ਘੰਟਾ ਲੱਗ ਜਾਂਦਾ ਵਾਹਿਗੁਰੂ, ਕਿਉਂਕਿ ਇਹ ਜਿਹੜਾ ਬੇਸਣ ਨੂੰ ਆਪਾਂ ਭੁੰਨ ਰਹੇ ਹਾਂ ਨਾ, ਇਹਨੂੰ ਰੈੱਡ ਕਰਨਾ ਹੁੰਦਾ ਤੇ ਉਹ ਵੀ ਮੀਡੀਅਮ ਫਲੇਮ 'ਤੇ, ਕਿਉਂਕਿ ਜੇ ਆਪਾਂ ਫਲੇਮ ਤੇਜ਼ ਰੱਖਾਂਗੇ ਤਾਂ ਫਿਰ ਉਹ ਜਲ ਜਾਏਗਾ ਬੇਸਣ ਤੇ ਫਿਰ ਉਹਦਾ ਪ੍ਰੋਪਰ ਟੇਸਟ ਨਹੀਂ ਆਏਗਾ। ਜਿੱਦਾਂ ਹੁਣ ਇਹ ਹੌਲੀ ਹੌਲੀ ਗਰਮ ਹੋ ਰਿਹਾ ਹੈ, ਹੌਲੀ ਹੌਲੀ ਰੋਸਟ ਹੋ ਰਿਹਾ ਹੈ, ਤੇ ਇਹਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਟੇਸਟੀ ਹੋਏਗਾ ਤੇ ਇਹ 'ਚੋਂ ਖੁਸ਼ਬੂ ਵੀ ਬਹੁਤ ਵਧੀਆ ਆਏਗੀ ਤੇ ਖਾਣ ਵਾਲੇ ਨੂੰ ਵਧੀਆ ਲੱਗੇਗਾ।
ਤੇ ਹੁਣ ਵਾਹਿਗੁਰੂ ਜੀ ਥੋੜ੍ਹਾ ਸਮਾਂ ਹੋਇਆ ਹਾਲੇ, ਦੇਖੋ ਬਹੁਤ ਵਧੀਆ ਕਲਰ ਆਉਣ ਲੱਗ ਗਿਆ ਥੋੜ੍ਹਾ ਥੋੜ੍ਹਾ, ਹਲਕਾ ਹੈ ਹਲੇ, ਚਲੋ ਥੋੜ੍ਹੀ ਦੇਰ ਤੱਕ। ਆ ਦੇਖੋ ਹੁਣ ਪ੍ਰੋਪਰ ਕਲਰ ਆ ਗਿਆ ਇਸ ਦਾ ਵਾਹਿਗੁਰੂ, ਬਹੁਤ ਸੋਹਣਾ ਕਲਰ ਨਿਖਰ ਕੇ ਆਇਆ ਹੈ। ਹੁਣ ਥੋੜ੍ਹਾ ਇਹ ਥੋੜ੍ਹਾ ਰੈੱਡ ਜਿਹਾ ਹੁੰਦਾ ਜਾ ਰਿਹਾ ਹੈ, ਹੁਣ ਇਸਦਾ ਕਲਰ ਚੇਂਜ ਹੋ ਗਿਆ ਹੈ। ਆਪਾਂ ਨੇ ਇਹੀ ਮੇਨ ਹੁੰਦਾ ਵਾਹਿਗੁਰੂ ਪੰਜੀਰੀ ਦੇ ਵਿੱਚ, ਆਪਾਂ ਨੇ ਚਾਹੇ ਆਟੇ ਦੀ ਪੰਜੀਰੀ ਬਣਾ ਰਹੇ ਚਾਹੇ ਬੇਸਣ ਦੀ, ਜਦੋਂ ਆਪਾਂ ਉਹਨੂੰ ਰੋਸਟ, ਉਹਨੂੰ ਚੰਗੀ ਤਰ੍ਹਾਂ ਭੁੰਨ ਰਹੇ ਹਾਂ ਨਾ, ਇਹੀ ਮੇਨ ਹੁੰਦਾ ਪੰਜੀਰੀ ਦੇ ਵਿੱਚ ਵੀ ਉਹ ਨਾ ਤਾਂ ਜਲੇ ਅਤੇ ਨਾ ਹੀ ਉਹ ਕੱਚਾ ਰਹੇ। ਜੇ ਕੱਚਾ ਹੋਏਗਾ ਤਾਂ ਉਸਦੇ ਵਿੱਚ ਕੰਚਿਆਂਦ ਜੀ ਦੀ ਖੁਸ਼ਬੂ ਆਏਗੀ, ਮਤਲਬ ਪ੍ਰੋਪਰ ਟੇਸਟ ਨਹੀਂ ਆਏਗਾ, ਅਤੇ ਜ਼ਿਆਦਾ ਸੜ ਜਾਏ ਤਾਂ ਫਿਰ ਉਹ ਵੀ ਨਹੀਂ ਹੈ ਨਾ, ਉਹ ਕੜੱਤਣ 'ਤੇ ਚਲੀ ਜਾਏਗੀ। ਅਤੇ ਆਹ ਦੇਖੋ ਇਹੀ ਮੇਨ ਹੁੰਦਾ। ਦੇਖੋ ਹੁਣ ਇਹ ਬਣ ਕੇ ਲਗਭਗ ਤਿਆਰ ਹੋ ਹੀ ਗਿਆ ਹੈ। ਬਸ ਮੈਂ ਥੋੜ੍ਹਾ ਇਹਨੂੰ ਹੋਰ ਥੋੜ੍ਹਾ ਰਝਾ ਲਾਂ, ਕਿਉਂਕਿ ਨਾ ਇਹੀ ਮੇਨ ਹੈ ਵਾਹਿਗੁਰੂ, ਬਸ ਇਹਨੂੰ ਹੀ ਆਪਾਂ ਨੇ ਚੰਗੀ ਤਰ੍ਹਾਂ ਪ੍ਰੋਪਰ ਰਾੜਨਾ ਹੁੰਦਾ ਆ। ਅਤੇ ਹੁਣ ਮੈਨੂੰ ਲੱਗਦਾ ਆ ਇਹ ਰੈਡੀ ਆ। ਇਸ ਦੇ ਵਿੱਚ ਆਪਾਂ ਨੇ ਕੁਝ ਕੁ ਸਮਾਨ ਤਾਂ ਫਲੇਮ ਦੇ ਔਨ ਹੁੰਦਿਆਂ ਹੁੰਦਿਆਂ ਹੀ ਪਾਉਣਾ ਹੁੰਦਾ ਆ, ਜਿੱਦਾਂ ਕਿ ਮੇਥੇ ਹੋ ਗਏ, ਕਿਉਂਕਿ ਮੇਥੇ ਕੌੜੇ ਜ਼ਿਆਦਾ ਹੁੰਦੇ ਨਾ। ਦੇਖੋ ਮੈਂ ਗ੍ਰਾਈਂਡ ਕਰ ਲਏ ਸੀ ਭੁੰਨਣ ਤੋਂ ਬਾਅਦ। ਅਤੇ ਹੁਣ ਆਪਾਂ ਨੇ ਇਸ ਨੂੰ ਵੀ ਇਸ ਦੇ ਵਿੱਚ, ਹਲੇ ਫਲੇਮ ਚੱਲ ਰਹੀ ਹੈ ਵਾਹਿਗੁਰੂ, ਕਿਉਂਕਿ ਫਲੇਮ ਔਨ ਹੈ ਅਤੇ ਇਸ ਨੂੰ ਔਨ ਦੇ ਉੱਤੇ ਹੀ ਪਾਉਣਾ ਆ, ਕਿਉਂਕਿ ਇਹ ਵਿੱਚ ਚੰਗੀ ਤਰ੍ਹਾਂ ਰਿੱਝ ਜਾਣ। ਮੇਥੇ ਜੋ ਹੁੰਦੇ ਨੇ ਕੌੜੇ ਹੁੰਦੇ ਨੇ ਨਾ, ਇਸ ਲਈ ਇਹਨਾਂ ਨੂੰ ਉੱਪਰ ਹੀ ਪਾਉਣਾ ਹੁੰਦਾ ਹੈ ਆਪਾਂ ਨੇ। ਆਹ ਦੇਖੋ ਵਾਹਿਗੁਰੂ ਜੀ, ਫਲੇਮ ਔਨ ਹੁੰਦਿਆਂ ਹੁੰਦਿਆਂ ਹੀ ਆਪਾਂ ਨੇ ਇਸ ਨੂੰ ਥੋੜ੍ਹਾ ਇੱਦਾਂ ਹੀ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਤਾਂ ਕਿ ਇਹ ਇਸ ਦੇ ਵਿੱਚ ਪੂਰਾ ਮਿਕਸ ਹੋ ਜਾਏ। ਅਤੇ ਇਸ ਤੋਂ ਬਾਅਦ ਆਪਾਂ ਨੇ ਹੋਰ ਜੋ ਵੀ ਆਪਾਂ ਨੇ ਦਵਾਈਆਂ ਬੂਟੀਆਂ ਜੋ ਵੀ ਲੈਤੇ ਨੇ, ਦੇਖੋ ਢੱਕ ਕਣੀ ਹੋ ਗਈ, ਜਿਸ ਨੂੰ ਕਮਰ ਕਸ ਵੀ ਕਿਹਾ ਜਾਂਦਾ ਵਾਹਿਗੁਰੂ ਜੀ, ਉਹ ਆਪਾਂ ਨੇ ਐਡ ਕਰ ਲਿਆ ਹੈ। ਅਤੇ ਇਸ ਤੋਂ ਬਾਅਦ ਆਪਾਂ ਨੇ ਹੋਰ ਵੀ ਬਹੁਤ ਚੀਜ਼ਾਂ ਇਹਦੇ ਵਿੱਚ ਐਡ ਕਰਨੀਆਂ ਨੇ, ਅਤੇ ਉਹ ਇੱਕ ਦੋ ਚੀਜ਼ ਆਪਾਂ ਨੇ ਉੱਪਰੇ ਪਾਣੀ, ਜਿੱਦਾਂ ਇਹ ਦਵਾਈਆਂ ਨੇ ਹੈ ਨਾ, ਜੋ ਆਪ ਜੀ ਨੂੰ ਪਹਿਲਾਂ ਵੀ ਮੈਂ ਦੱਸਿਆ ਹੈ, ਖਸਖਸ ਹੋ ਗਈ ਅਤੇ ਬਿਲਗੁੱਦ ਹੋ ਗਈ, ਕਮਰਕਸ ਹੋ ਗਈ, ਸੁਪਾਰੀ ਹੋ ਗਈ, ਕਤੀਰਾ ਗੁੰਦ ਹੋ ਗਿਆ, ਅਤੇ ਇਹ ਚੀਜ਼ਾਂ ਸਾਰੀਆਂ ਉੱਪਰ ਹੀ ਪਾਣੀਆਂ ਹੁੰਦੀਆਂ ਨੇ। ਦੇਖੋ ਵਾਈਟ ਮਿਰਚ, ਸਫੇਦ ਮਿਰਚ ਹੁੰਦੀ ਹੈ ਜਿਹੜੀ, ਅਤੇ ਉਹ ਵੀ ਇਹ ਸਾਰੀਆਂ ਉੱਪਰ ਹੀ ਪੈਂਦੀਆਂ ਨੇ, ਦਵਾਈਆਂ ਹੁੰਦੀਆਂ ਨੇ ਜਿਹੜੀਆਂ, ਕਿਉਂਕਿ ਇਹਨਾਂ ਦੇ ਵਿੱਚ ਜੋ ਵੀ ਹੈ ਨਾ ਹੁੰਦਾ, ਅਤੇ ਇਹ ਆਪਾਂ ਨੇ ਰੋਸਟ ਨਹੀਂ ਨਾ ਕੀਤੀਆਂ, ਇਸ ਲਈ ਇਹ ਆਪਾਂ ਨੇ ਫਲੇਮ ਔਨ 'ਤੇ ਹੀ ਪਾਣੀਆਂ ਹੁੰਦੀਆਂ ਹਨ। ਸੋ ਤਾਂ ਕਰਕੇ ਜੋ ਇਹ ਚੰਗੀ ਤਰ੍ਹਾਂ ਰੋਸਟ ਹੋ ਜਾਣ। ਦੇਖੋ ਖਸਖਸ ਹੋ ਗਈ, ਇਹ ਵੀ ਥੋੜ੍ਹੀ ਰੋਸਟ ਹੋ ਜਾਏਗੀ। ਜੇ ਤੁਸੀਂ ਇਹਨੂੰ ਰੋਸਟ ਪਹਿਲਾਂ ਕਰਨਾ ਚਾਹੁੰਦੇ ਹੋ, ਉਹ ਆਪ ਜੀ ਦੀ ਇੱਛਾ ਹੈ, ਕਿਉਂਕਿ ਇਹ ਜਦੋਂ ਰੋਸਟ ਕਰਦੇ ਨਾ ਤਾਂ ਇਹਦਾ ਥੋੜ੍ਹਾ ਟੇਸਟ ਚੇਂਜ ਹੋ ਜਾਂਦਾ। ਬਟ ਅਸੀਂ ਇੱਦਾਂ ਹੀ ਪਾਈ ਹੈ ਅਤੇ ਫਲੇਮ ਔਨ ਸੀ। ਚਲੋ ਇਹ ਫਲੇਮ ਔਨ ਸੀ, ਹੁਣ ਆਪਾਂ ਨੇ ਫਲੇਮ ਕਰ ਲਈ ਹੈ ਬੰਦ। ਅਤੇ ਹੁਣ ਇਸ ਦੇ ਵਿੱਚ ਐਡ ਕਰ ਰਹੇ ਹਾਂ ਆਪਾਂ ਅਜਵਾਇਣ। ਅਤੇ ਅਜਵਾਇਣ ਉਸ ਤੋਂ ਬਾਅਦ ਆਪਾਂ ਨੇ ਸਾਰਾ ਬਦਾਮਾਂ ਦਾ ਜੋ ਵੀ ਆਪਾਂ ਨੇ ਪ੍ਰੋਪਰ ਗ੍ਰਾਈਂਡ ਕੀਤਾ ਸੀ, ਬਦਾਮ ਹੋ ਗਏ, ਮਗਜ਼ ਵਗੈਰਾ, ਕਾਜੂ ਹੋ ਗਏ, ਆ ਦੇਖੋ ਬਦਾਮ ਵੀ ਹੋ ਗਏ, ਕਾਜੂ ਵੀ ਹੋ ਗਏ, ਅਖਰੋਟ ਵੀ ਹੋ ਗਏ ਨਾ ਵਾਹਿਗੁਰੂ। ਆ ਦੇਖੋ ਅਖਰੋਟ ਗਿਰੀ ਹੋ ਗਈ ਸਾਰੀ। ਸੋ ਇਹ ਆਪਾਂ ਨੇ ਹੁਣ ਫਲੇਮ ਬੰਦ ਕਰ ਲਈ ਹੈ ਨਾ, ਇਸ ਲਈ ਹੁਣ ਇਹ ਠੰਡਾ ਹੋਣ ਦਾ ਇੰਤਜ਼ਾਰ ਹੋ ਰਿਹਾ, ਕਿਉਂਕਿ ਆਪਾਂ ਨੇ ਹੱਥਾਂ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਫਿਰ ਇਹਦੀਆਂ ਪਿੰਨੀਆਂ ਬਣਾਉਣੀਆਂ ਨੇ ਵਾਹਿਗੁਰੂ। ਸੋ ਆਜੋ ਵਾਹਿਗੁਰੂ, ਹੁਣ ਦੇਖੋ, ਤੇ ਇਹ ਸਾਰਾ ਕੁਝ ਤੁਹਾਨੂੰ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਦੇਖਣੀ ਪੈਣੀ ਹੈ, ਤਾਂ ਹੀ ਤੁਸੀਂ ਸਾਰਾ ਸਮਝ ਪਾਓਗੇ। ਆ ਦੇਖੋ ਵਾਹਿਗੁਰੂ ਜੀ, ਹੁਣ ਆਪਾਂ ਨੇ ਇਹਨੂੰ ਇੱਕ ਟਾਪੇ ਦੇ ਵਿੱਚ ਐਡ ਕਰ ਲਿਆ ਹੈ ਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਰਲਾ ਲੈਣਾ ਹੈ ਤੇ ਇਸ ਦੀਆਂ ਪਿੰਨੀਆਂ ਆਪਣੇ ਉਸਦੇ ਅਕੋਰਡਿੰਗ ਆਪ ਜੀ ਨੇ ਵੱਟਣੀਆਂ ਹਨ, ਜਿੰਨੀ ਆਪ ਜੀ ਨੂੰ ਹਨਾ ਲੋੜ ਹੈ, ਛੋਟੀ ਤਾਂ ਛੋਟੀ, ਵੱਡੀ ਤਾਂ ਵੱਡੀ, ਆਪ ਜੀ ਆਪਣੇ ਅਕੋਰਡਿੰਗ ਪਿੰਨੀਆਂ ਬਣਾ ਸਕਦੇ ਹੋ। ਵਾਹਿਗੁਰੂ, ਪਿੰਨੀਆਂ ਦਾ ਬਹੁਤ ਵਧੀਆ ਰਹਿੰਦਾ, ਕਿਉਂਕਿ ਜਦੋਂ ਪਿੰਨੀ ਚੱਕੋ ਤੇ ਛਕੋ, ਬਸ ਚਾਹ ਦੁੱਧ ਦੇ ਨਾਲ ਆਪ ਜੀ ਛਕ ਸਕਦੇ ਹੋ। ਦੇਖੋ ਵਾਹਿਗੁਰੂ ਜੀ, ਬਣ ਕੇ ਪਿੰਨੀਆਂ ਤਿਆਰ ਹਨ। ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵਾਹਿਗੁਰੂ ਜੀ, ਪਿੰਨੀਆਂ ਆਪ ਜੀ ਨੂੰ ਕਿੱਦਾਂ ਦੀ ਰੈਸਪੀ ਲੱਗੀ, ਕਿਵੇਂ ਲੱਗੀ, ਤੇ ਸ਼ੇਅਰ ਕਰ ਦਿਓ ਵਾਹਿਗੁਰੂ ਜੀ, ਕਿਉਂਕਿ ਕਿਸੇ ਦਾ ਭਲਾ ਹੋ ਸਕਦਾ ਹੈ। ਠੀਕ ਹੈ ਵਾਹਿਗੁਰੂ ਜੀ। ਜੀ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।